ਦਸੂਹਾ ਦੇ ਪਿੰਡ ਟੀਰਕਿਆਣਾ ਦੇ 37 ਸਾਲਾ ਨੌਜਵਾਨ ਕਮਲਜੀਤ ਸਿੰਘ ਦੀ ਫਰਾਂਸ 'ਚ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਕਮਲਜੀਤ ਸਿੰਘ ਪਿਛਲੇ 17 ਸਾਲਾਂ ਤੋਂ ਫਰਾਂਸ ਦੇ ਸ਼ਹਿਰ ਚਲਾਂਸੇਸ ਵਿੱਚ ਰਹਿੰਦਾ ਸੀ ਅਤੇ ਉੱਥੇ ਵਿਸਾਰੀ ਦਾ ਕੰਮ ਕਰਦਾ ਸੀ। ਜਾਣਕਾਰੀ ਦਿੰਦੇ ਹੋਏ ਕਮਲਜੀਤ ਦੇ ਮਾਤਾ ਸੁਰੇਂਦਰ ਕੌਰ ਨੇ ਦੱਸਿਆ ਕਿ ਕਮਲਜੀਤ 17 ਸਾਲ ਪਹਿਲਾਂ ਫਰਾਂਸ ਗਿਆ ਸੀ ਅਤੇ ਕੁਝ ਦਿਨ ਪਹਿਲਾਂ ਹੀ ਸਾਡੀ ਫੋਨ 'ਤੇ ਗੱਲ ਹੋਈ ਸੀ। ਕਮਲਜੀਤ ਨੇ ਮੈਨੂੰ ਕਿਹਾ ਕਿ ਮੰਮੀ ਮੈਂ ਜਲਦੀ ਹੀ ਪਿੰਡ ਵਾਪਸ ਆਵਾਂਗਾ। ਪਰ ਕੌਣ ਜਾਣਦਾ ਸੀ ਕਿ ਉਸਦੇ ਪੁੱਤਰ ਦੀ ਮੌਤ ਦੀ ਦੁਖਦਾਈ ਖਬਰ ਆਵੇਗੀ। ਕਮਲਜੀਤ ਨਾਲ ਕੰਮ ਕਰਨ ਵਾਲੇ ਵਿਅਕਤੀ ਨੇ ਸਾਨੂੰ ਫੋਨ ਤੇ ਜਾਣਕਾਰੀ ਦਿੱਤੀ ਕਿ ਕੰਮ ਦੇ ਦੌਰਾਨ 5ਵੀਂ ਮੰਜ਼ਲ ਤੇ ਇਮਾਰਤ ਦੇ ਉੱਪਰੋਂ ਫਿਸਲਣ ਕਾਰਨ ਕਮਲਜੀਤ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਬਾਹਰ ਲਿਆਉਣ ਵਿੱਚ ਸਾਡੀ ਮਦਦ ਕੀਤੀ ਜਾਵੇ ਤਾਂ ਜੋ ਕਮਲਜੀਤ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਵਿੱਚ ਕੀਤਾ ਜਾ ਸਕੇ। ਉੱਥੇ ਪਿੰਡ ਟੇਕਿਆਣਾ ਦੇ ਮੌਜੂਦਾ ਸਰਪੰਚ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਸਾਡੇ ਇੰਨਾ ਹੀ ਪਰਿਵਾਰ ਦੇ ਵਿੱਚੋਂ ਦੋ ਨੌਜਵਾਨਾਂ ਦੀ ਮੌਤ ਅਮਰੀਕਾ ਵਿੱਚ ਸੜਕ ਹਾਦਸੇ ਦੌਰਾਨ ਹੋ ਗਈ ਸੀ ਅਤੇ ਅੱਜ ਇਹ ਬਾਣਾ ਵਾਪਰ ਗਿਆ ਹੈ। ਉਹਨਾਂ ਸਰਕਾਰ ਨੂੰ ਪਰਿਵਾਰ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਬੇਟੇ ਦਾ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ? 4 ਤਰੀਕ ਨੂੰ ਪਤਾ ਲੱਗਾ ਸ਼ਾਮ ਨੂੰ। ਤੇ 2007 ਦਾ ਗਿਆ ਸੀ 17 ਸਾਲ ਬੇਟੇ ਨੇ ਹੋ ਗਏ ਬਹੁਤ ਸੋਹਣਾ ਕੰਮ ਕਰਦਾ ਸੀ ਕੀ ਕੰਮ ਸੀ ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ ਇਸ ਹੋਂਨ ਵਿੱਚ ਆਇਆ ਅਸੀਂ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ ਤੇ ਉਹਦਾ ਪੈੜ ਤੋਂ ਪੈਦ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ ਅੰਨ ਨੂੰ ਫੋਨ ਤੇ ਪਤਾ ਲੱਗਾ ਸਾਰਾ ਫੋਨ ਤੇ ਪਤਾ ਲੱਗਾ ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ ਬੇਟਾ ਮੇਰਾ ਇਕੱਲਾ ਹੀ ਸੀ ਸਵੀਟ ਲੈਂਡ ਦੇ ਬਾਗਟੇ ਰੰਦਾ ਸੀ ਕਿੰਨੇ ਬੱਚੇ ਨੇ ਦੋ ਬੇਟੇ ਇੱਕ ਬੋਲੀ ਇੱਕ ਵੱਡਾ ਛੋਟਾ ਅਮਰਜੀਤ ਵੱਡਾ ਅਮਰਜੀਤ ਵੱਡਾ ਹੀ ਫੋਨ ਤੇ ਗੱਲ ਕੀਤੀ ਸੀ ਆਪਣੇ ਬੇਟੇ ਨਾਲ ਹਾਂਜੀ ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ ਇਹੋ ਗੱਲ ਹੋਈ ਸੀ ਕਿ ਮੈਂ ਆ ਜਾਣਾ ਮੈਂ ਇਹੋ 7 ਸਾਲ ਤੋਂ ਕਹਿ ਰਹੀ ਸੀ ਬੇਟਾ ਜੀ ਘਰ ਆ ਜਾਓ ਬੇਟਾ ਜੀ ਘਰ ਆ ਜਾਓ ਤੇ ਉਹ ਹਰ ਵੇਲੇ ਇਹ ਕਹਿ ਦਿੰਦਾ ਸੀ ਮੈਨੂੰ ਮੈਂ ਹੁਣ ਆ ਗਿਆ ਹੁਣ ਆ ਗਿਆ ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਕਰੂੰ ਗਿਆ ਸੀ ਆਖਰ ਆ ਮੌਕਾ ਆ ਗਿਆ ਸਾਡੇ ਤੇ ਜਿਹੜੀ ਉਹਦੀ ਡੱਡ ਬੋਲੀ ਕਿ ਅੰਕਾਰ ਗਵਰਨਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ ਹੈ ਕੇਂਦਰ ਸਰਕਾਰ ਤੋਂ ਮੰਗ ਕਰਦੀ ਹੈ ਕਿ ਮੇਰੇ ਬੱਚੇ ਦਾ ਮੈਨੂੰ ਸਹਾਇਕ ਦਿੱਤਾ ਜਾਵੇ ਘਰ ਭੇਜਿਆ ਜਾਵੇ ਬੇਫਮ ਮੇਰਾ ਜੀ ਗਿਆ ਸੀਗਾ 2007 ਵਿੱਚ ਗਿਆ ਸੀਗਾ ਆਖਰੀ ਗੱਲ ਮੇਰੀ 24 ਤਰੀਕ ਨੂੰ ਹੀ 24 ਤਰੀਕ ਨੂੰ ਡਿਪਟੀ ਨਾਲ ਗੱਲਬਾਤ ਹੋਈ ਤੇ ਜਿਹੜਾ ਠੀਕ ਠਾਕ ਸੀ ਆ ਬਿਲਕੁਲ ਠੀਕ ਠਾਕ ਕੀ ਕੰਮ ਕਰਦਾ ਸੀ ਜਰਮਨੀ ਕੀ ਕਰਦਾ ਸੀ ਜੀ ਆ ਸੰਸਦ ਦਾ ਨੀਵਰ ਦਾ ਕੰਮ ਕਰਦਾ ਸੀ

ਤੁਹਾਨੂੰ ਵੀਰ ਨੇ ਆਈ ਜਰੂਰੀ ਗੱਡੀ ਬੋਡੀ ਭੇਜ ਦਿੰਨ। ਹੋਰ ਸਾਨੂੰ ਕੀ ਇਹ ਲੈਣਾ। ਪਛਤਿ ਨਾਮ ਬਿੱਲੂ ਭਾਈ। ਹਲੋ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ? ਕਮਲਜੀਤ ਸਿੰਘ। ਕਮਲਜੀਤ ਸਿੰਘ ਨੂੰ ਕਦੋਂ ਪਤਾ ਲੱਗਾ ਕਿ ਉਹਦੀ ਔਰ ਕੀ ਕੰਮ ਕਰਦਾ ਸੀ ਉੱਥੇ ਫਰਾਂਸ ਤੇ? ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ। 3 ਸਾਲ ਦੇ। ਤੇ ਪਹਿਲਾਂ ਪੈਰਿਸ ਸੀਗੇ ਬਾਅਦ ਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ। ਤੇ 4 ਤਰੀਕ ਦੀ ਸ਼ਾਮ ਨੂੰ ਪਿੰਡ 'ਚ ਪਤਾ ਲੱਗਿਆ ਨੂੰ 5 ਤਰੀਕ ਦੀ ਸਵੇਰੇ ਪਤਾ ਲੱਗਾ। ਦੀਰ ਉਸ ਤੋਂ ਬਾਅਦ ਤੁਹਾਡੀ ਆਖਰੀ ਵਾਰ ਤੁਹਾਡੇ ਪ੍ਰਾਨਾ ਕੋਲ ਗੱਲ ਪੜੀ ਸੀ ਮੰਮੀ ਨਾਲ ਇਹ ਸ਼ਬੀ ਤਰੀਕ ਨੂੰ ਹੋਈ ਸੀ ਗੱਲ ਕੀ ਗੱਲਬਾਤ ਹੋਈ ਸੀ ਪਤਾ ਨਹੀਂ ਮੰਮਾ ਨੂੰ ਪਤਾ ਜੀ ਮੈਂ ਤਾਂ ਘੱਟ ਹੀ ਇਹਨਾਂ ਕਰਕੇ ਤਾਂ ਪਤਾ ਜੀ ਜਿਆਦਾ ਨਹੀਂ ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਤੱਕ ਦਾ ਰਿਸ਼ਤਾ ਸੀ ਹਾਂਜੀ ਵਧੀਆ ਰਿਸ਼ਤਾ ਸੀ ਕੀ ਗੱਲਬਾਤ ਹੋਈ ਸੀ ਹਾਂਜੀ ਕੀ ਹੋਇਆ ਸੀ ਉੱਥੇ ਕਿਦਾਂ ਕਿਸ ਤਰ੍ਹਾਂ ਮੌਤ ਹੋ ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ ਦੀ ਬਿਲਡਿੰਗ ਦਾ ਕੰਸਟਰਕਸ਼ਨ ਲੱਗ ਹਾਂਜੀ ਕੰਸਟਰਕਸ਼ਨ ਦਾ ਸਕੁਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰੀਏ ਜਿੰਦਾ ਸਰਕਾਰ ਬਸ ਇਹ ਹੀ ਹੈ ਜੇ ਸਾਡੀ ਬੋਡੀ ਆ ਜਾਵੇ ਅਸੀਂ ਸੰਸਕਾਰ ਇੱਥੇ ਕਰਨਾ ਚਾਹੁੰਦੇ ਆਪਣੇ ਪਿੰਡ ਹੀ ਮੈਂ ਜੀ ਮੇਰਾ ਨਾਮ ਰਵਿੰਦਰ ਸਿੰਘ ਮੈਂ ਸਰਪੰਚ ਟੇਕਿਆ ਨਾ ਪਰਿਦੁਦਾਈ ਘਟਨਾ ਵਾਪਰੀ ਹੈ ਜੀ ਕੈਂਡੀ ਜੀ ਹਾਂਜੀ ਮੇਰੇ ਪਿੰਡ ਚ ਬਹੁਤ ਦੁਖਦਈ ਘਟਨਾ ਵਾਪਰੀ ਹੈ ਜੀ ਅਜੇ ਤਾਂ ਥੋੜਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਜਵਾਨ ਅਮਰੀਕਾ ਵਿੱਚ ਵੀ ਐਕਸ਼ਨ ਕਰਕੇ ਪੂਰੇ ਹੋ ਗਏ ਸੀ ਸਾਨੂੰ ਤਾਂ ਜੋ ਉਹੀ ਸਦਮਾ ਨਹੀਂ ਸੀ ਉਸ ਸਦਮੇ ਵਿੱਚ ਬਾਹਰ ਨਿਕਲੇ ਆਪਾਂ ਤਾਂ ਇੱਕ ਹੋਰ ਸਾਨੂੰ 3 ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ ਜਿਹੜਾ 16 ਸਾਲ ਤੋਂ ਫਰਾਂਸ ਵਿੱਚ रह ਰਿਹਾ ਸੀ ਉਹਦੀ ਕਿਸੇ ਦੁਰਘਟਨਾ ਕਰਕੇ ਐਕਸੀਡੈਂਟ ਹੋ ਮੈਨੂੰ ਤਾਂ 100% ਕਨਫਰਮ ਨਹੀਂ ਵਿਕੇਸ਼ ਕਰਨਾ ਹੋਈ ਹੈ ਤੇ ਸੁਣ ਵਿੱਚ ਹੀ ਆਇਆ ਵੀ ਉਹ ਕੰਟਰਕਸ਼ਨ ਦਾ ਕੰਮ ਕਰਦਾ ਸੀ ਉਹ ਦੇਖਦੇ ਦੇਖਣਾ ਸਟੋਭਜਨ ਕਰਕੇ ਦੀ ਡੈਥ ਹੋ ਗਈ ਤੇ ਬਹੁਤ ਮਾਦੀ ਕਰਨਾ ਜੀ ਉਹ ਇੱਕ ਬਹੁਤ ਵਧੀਆ ਸਵਾਸਿਕ ਮੁੰਡਾ ਤੇ ਕਲਪਨਾ ਬਹੁਤ ਵਧੀਆ ਸਵਾਸਿਕਾ ਠੰਡੇ ਸਵਾਦਾ ਬੱਚਾ ਸੀ ਉਹ ਮਿਹਨਤੀ ਸੀ 16 ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜਗਾੜ ਕਰ ਲਿਓ ਬਾਹਰ ਵਿਦੇਸ਼ਾਂ ਚ ਗਿਆ ਆਇਆ ਸੀ ਘਰ ਦੀ ਹਾਲਤ ਕੀ ਮੇਰੀ ਸਰ ਘਰ ਦੀ ਹਾਲਤ ਕਾਕੇ ਕੋਣ ਕੋਣ ਘਰ ਦੇ ਵਿੱਚ ਉਹਦੇ ਫਾਜ਼ਲ ਸਾਹਿਬ ਨੇ ਜੀ ਤੇ ਕੋੜਾ ਬ੍ਰਦਰ ਹੈ ਤੇ ਮਦਰ ਹੈ ਜੀ ਸਿਸਟਰ ਦੀ ਮੈਰਿਜ ਹੋ ਚੁੱਕੀ ਹੈ ਬ੍ਰਦਰ ਅਨਮਰਡ ਹੈ ਤੇ ਫਾਜ਼ਲ ਸਾਹਿਬ ਪੋਸਟਰ ਰੇਰ ਨੇ ਠੀਕ ਹੈ ਮਿਲ ਕਰਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ। ਕਮਾਈ ਕਰਨ ਵਾਸਤੇ ਬਾਹਰ ਤੇ ਜੀ। ਬਹੁਤ ਕਮਾਈ ਕਰਨ ਵਾਸਤੇ ਵਰ ਗਿਆ ਹਾਇ ਸੀ ਜੀ ਉਹ ਤੇ ਬਹੁਤ ਮਾੜੀ ਘਟਨਾ ਜੀ। ਤਾਂ ਕਿਸ ਨੂੰ ਕਿਆ ਸਰਕਾਰ ਨੂੰ ਕੀ ਮੰਗ ਕਰਦੇ। ਸਰਕਾਰ ਕੋਲੋਂ ਅਸੀਂ ਅਸੀਂ ਮੰਗ ਕਰਦੇ ਆ ਜੀ ਪਲੀਜ਼ ਜੋ ਪਾਣਾ ਬਾਪਰ ਨਾਲ ਸੂਤ ਮਹਾਰਾ ਇਹਨੂੰ ਜੋ ਮੰਜੂਰੀ ਉਹ ਵਾਪਰ ਗਿਆ। ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਆ ਕਿ ਪਲੀਜ਼ ਕਿਸੇ ਸਾਡੀ ਹੈਲਪ ਕਿਤੇ ਉਹਦੀ ਡੈੱਡ ਬੋਡੀ ਜੋ ਆ ਸੀ ਇੰਡੀਆ ਦੇ ਆ ਸਕੀਏ। ਉਹਦੇ ਪਰਿਵਾਰ ਉਹਦੀ ਚਿਰ ਦੇ ਅੰਤਿਮ ਦਰਸ਼ਨ ਕਰ ਸਕਣ ਸਰਕਾਰ ਕੋਲੋਂ ਬਾਰ ਬਾਰ ਇਹੀ ਅਪੀਲ ਕਰਾਂਗੇ ਸਾਡਾ ਸੰਜਿਆ ਸਰਕਾਰ ਸੰਜੋਗ ਕਰੇ ਤੇ ਡਾਇਰੈਕਟਲੀ ਮੈਂ ਇਹ ਮੇਰੀ ਜਿਹੜੀ ਵਾਈਟ ਹੈ ਤੁਸੀਂ ਕਿਸੇ ਤਰੀਕੇ ਸੀਐਮ ਤੱਕ ਪਹੁੰਚਵਾਓ ਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੀ ਸੀਐਮ ਸਾਹਿਬ ਬੜੀਆਂ ਬਦੇਸ਼ਾਂ ਵਿੱਚ ਬੜੀਆਂ ਲੋਕਾਂ ਦੀ ਹੈਲਪ ਕੀਤੀ ਪਹਿਲਾਂ ਵੀ ਤੇ ਹੁਣ ਵੀ ਸਾਡੀ ਵੀ ਹੈਲਪ ਕਰਨ ਇਹ ਜਿਹੜੀ ਡੈੱਡ ਬੋਡੀ ਆ ਪਲੀਜ਼ ਕਿਸੇ ਤਰੀਕੇ ਫਿਨਿਟੇ ਰਿਕਨਪਾਂ ਸਕਦਾ ਧੰਨਵਾਦ